ਸਾਨੂੰ ਸਾਡਾ ਹੱਕ ਦਵਾਓ। ਤੇ ਨਾਲੇ ਹਿੰਦਾ ਕਹਿੰਦਾ ਵਾ, ਜੇ ਮੇਰੇ ਪੈਸੇ ਮੋੜ ਦੋਗੇ ਨਾ ਤੇ ਮੈਂ ਪੈਲੀ ਛੱਡ ਦੂੰਗਾ। ਇਹਦੀ ਪੈਲੀ ਜਾਂਦੀ ਜਾਵੇ, ਮੈਨੂੰ 5 ਲੱਖ ਦਵਾਓ, ਮੈਂ ਹਿੰਦੇ ਨੂੰ ਦੇ ਕੇ ਨਾ ਆਪਣੀ ਪੈਲੀ ਤੇ ਛਡਾਵਾਂ।
ਵੇ ਚੱਲ ਹੁਣੇ ਗੱਲ ਕਰੀਏ ਜਾ ਕੇ।
ਚਲੋ ਆਓ ਚੱਲੀਏ ਫਿਰ।
ਪੈਸੇ ਉਹਦੇ ਕੋਲ ਹੀ ਹੋਣ, ਨਾ ਹੀ ਖਾਦੇ ਹੋਣ ਉਹਨੇ ਨਖੱਤੇ ਨੇ।
ਦੀਦੀ, ਜ਼ਿਆਦਾ ਨਾ ਬੋਲਿਓ।
ਪਹਿਲਾਂ ਮੈਨੂੰ ਇਹ ਦੱਸ ਲਵਲੀ ਵੀ 10 ਲੱਖ ਕਿੱਥੇ ਗਿਆ ਹੈ? ਤੂੰ ਕਿਹੜੇ ਖੂਹ ਚ ਪਾਇਆ? ਮੈਨੂੰ ਦੱਸਦਾ ਕਿਉਂ ਨਹੀਂ ਹੁਣ? ਅੱਧੇ ਉਹਦੇ ਪੈਸੇ ਦੇ, ਜਿੱਥੋਂ ਮਰਜ਼ੀ ਦੇ। ਪੁੱਤ, ਕੋਈ ਗੱਲ ਨਹੀਂ, ਤੇਰਾ ਹੱਕ ਦਵਾ ਕੇ ਛੱਡੂੰਗੀ ਮੈਂ, ਤੂੰ ਫਿਕਰ ਨਾ ਕਰ।
ਤੇ ਕਿੱਦਾਂ ਦਵਾਉਣਾ, ਦਵਾਓ ਫਿਰ।
ਮੇਰੀ ਗੱਲ ਸੁਣੀ, ਉਹ ਦੇ ਆਪਣਾ ਸੈੱਟ।
ਕਿਹੜਾ ਸੈੱਟ?
ਕਿਹੜਾ ਸੈੱਟ ਵਾ ਤੇਰਾ, ਜਿਹੜਾ ਹਾਰ ਵਾ, ਫੜਾ ਮੈਨੂੰ।
ਮੇਰੇ ਕੋਲ ਨਹੀਂ ਕੋਈ ਵੀ ਸੈੱਟ ਹੈਗਾ, ਠੀਕ ਵਾ ਨਾ?
ਕਿਉਂ, ਤੇ ਪੈਸੇ ਨਹੀਂ ਦੇਣੇ?
ਉਹ ਮਾਤਾ, ਜੇ ਤੂੰ ਹੱਕ ਦਵਾਉਣਾ ਨਾ, ਇਹਦੇ ਨਾਲ ਹੀ ਚੱਲ ਜਾ ਉਧਰ।
ਮੇਰੇ ਕੋਲ ਨਹੀਂ ਹੈਗਾ, ਨਾ ਮੈਂ
ਨਹੀਂ, ਇਹਨੂੰ ਪੁੱਛ ਤੇ ਸਹੀ ਵੀ ਕਿੱਥੇ ਗਏ ਪੈਸੇ।
ਉਹ ਮਾਤਾ, ਮੇਰੇ ਕੋਲ ਨਹੀਂ ਪੁੱਛਿਆ ਜਾਂਦਾ, ਠੀਕ ਵਾ ਨਾ?
ਉਹ ਮੇਰੀ ਸੁਣੋ ਗੱਲ, ਕਿਸੇ ਨੂੰ ਹੱਕ ਨਹੀਂਗਾ ਮਿਲਣਾ, ਨਾ ਭਰਾ ਨੂੰ ਤੇ ਨਾ ਤੈਨੂੰ, ਠੀਕ ਆ ਨਾ?
ਆਪੇ ਪੁੱਛ ਲਓ ਤੁਸੀਂ।
ਮੈਨੂੰ ਕਿਉਂ ਨਹੀਂ ਮਿਲਣਾ?
ਤੂੰ ਜਿਹੜੀ ਹਮਾਇਤ ਲੈ ਕੇ ਆਉਂਦੀ ਆ।
ਮੇਰੇ ਪੈਸੇ ਮੈਨੂੰ ਦੇ।
ਹੈਂ, ਵੇਖ ਤੂੰ ਇਹਦਾ ਹਾਲ ਵੇਖ ਲਾ।
ਕੀ ਹਾਲ ਵੇਖ ਲਾ ਮੰਮੀ? ਇੱਕ ਤੇ ਆਹ ਜਿਹੜੀ ਹੈ ਨਾ, ਇਹ ਆਪਣੇ ਘਰ ਨਹੀਂ ਜਾਂਦੀ।
ਨਹੀਂ, ਉਹ ਕੀ ਕਹਿੰਦੀ ਆ? ਉਹ ਕੀ ਕਹਿੰਦੀ ਤੁਹਾਨੂੰ?
ਤੇ ਕਹਿਣੀ ਨਹੀਂ, ਹੋਰ ਕੀ ਕਹਿਣਾ ਵਾ?
ਮੈਂ ਇਸੇ ਕਰਕੇ
ਇੱਧਰ ਦੀਆਂ ਉੱਧਰ, ਇੱਧਰ ਦੀਆਂ ਇੱਧਰ ਲਾਈ ਜਾਂਦੀ ਆ ਇਹ।
ਮੰਮੀ, ਹੁਣ ਹੈਸੇ ਗੱਲ ਤੇ ਰਿਓ, ਮੁੱਕਰਿਓ ਨਾ ਹੁਣ। ਉਹਦਾ ਗਰੀਬ ਦਾ ਨਾ ਹੱਕ ਦਵਾ ਦਿਓ ਹੁਣ।
ਰੁਪਿੰਦਰ, ਜਿੱਥੇ ਮਰਜੀ ਜਾ, ਪਰ ਉਹਨਾਂ ਦੇ ਪੈਸੇ ਦੇ, ਕੁੜੀ ਦੇ ਵੀ ਦੇ ਤੇ ਮੁੰਡੇ ਦੇ ਵੀ ਦੋ, ਦਲਜੀਤ ਦੇ ਵੀ। ਹੈਂ, ਉਹਨੇ ਕਿੱਥੋਂ ਪੈਸੇ ਲਾਉਣੇ ਜਿਹੜੇ ਇੰਨਾ ਕਰਜ਼ਾ ਚੜਿਆ ਸਿਰ? ਤੁਸੀਂ ਸਿਆਣੇ ਜੇ, ਤੁਹਾਨੂੰ ਸਾਰਾ ਪਤਾ ਵਾ।
ਕੋਈ ਨਹੀਂ, ਲਾਉਣਾ ਕੋਈ ਨਾ ਕੋਈ ਸਕੀਮ। ਉਹ ਤੇ ਇੰਨੇ ਜੋਗੇ ਹੈ ਨਹੀਂ ਆ। ਮੈਨੂੰ ਕੋਈ ਸਕੀਮ ਲਾ ਕੇ ਨਾ ਇਹਨੂੰ ਇੱਥੋਂ ਕੱਢਣਾ ਪੈਣਾ ਵਾ। ਵੀ ਆਪਣੇ ਤੂੰ ਪਿੰਡ ਜਾ, ਵਿਆਹੀ ਵਰੀ ਤੂੰ ਹੈਗੀ ਆ।
ਉਹੀ ਆਪਣਾ ਘਰ ਨਹੀਂ ਸਾਂਭਦੀ।
ਨਾ ਉੱਥੇ ਆਪਣੀ ਸੱਸ ਨਾਲ ਬਣਦੀ ਨਹੀਂ ਆ ਤੇ ਇੱਥੇ ਆਣ ਕੇ ਨੁਕਤਾ ਚੀਨੀਆਂ ਕੱਢਦੀ।